ਨੰਗਲ ਅਤੇ ਇਸ ਦੇ ਆਸ-ਪਾਸ ਦੇ ਇਲਾਕੇ ਦੇ ਵਿੱਚ ਕੁਝ ਘੰਟਿਆਂ ਦੇ ਲਈ ਪਈ ਜ਼ੋਰਦਾਰ ਬਾਰਿਸ਼ ਨੇ ਜਿੱਥੇ ਲੋਕਾਂ ਨੂੰ ਗਰਮੀ ਤੋਂ ਕੁਝ ਦੇਰ ਲਈ ਰਾਹਤ ਦਿੱਤੀ, ਉੱਥੇ ਹੀ ਕਈ ਸਮੱਸਿਆਵਾਂ ਵੀ ਖੜ੍ਹੀਆਂ ਕਰ ਦਿੱਤੀਆਂ। ਭਾਰੀ ਪਈ ਬਾਰਿਸ਼ ਦੇ ਚਲਦਿਆਂ ਨੰਗਲ ਦੇ ਕਰੀਬੀ ਪਿੰਡ ਬ੍ਰਹਮਪੁਰ ਲੋਅਰ ਦਾ ਸਰਕਾਰੀ ਪ੍ਰਾਇਮਰੀ ਸਕੂਲ ਪਾਣੀ ਦੇ ਨਾਲ ਭਰ ਗਿਆ, ਜਿਸ ਦੇ ਚਲਦਿਆਂ ਬੱਚਿਆਂ ਅਤੇ ਅਧਿਆਪਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਸਕੂਲ ਦੇ ਇੰਚਾਰਜ ਅਧਿਆਪਕ ਨੇ ਦੱਸਿਆ ਕਿ ਜਦੋਂ ਉਹ ਸਵੇਰੇ ਸਕੂਲ ਦੇ ਵਿੱਚ ਪਹੁੰਚੇ ਤਾਂ ਸਕੂਲ ਦਾ ਸਾਰਾ ਗਰਾਊਂਡ ਕਾਫੀ ਜ਼ਿਆਦਾ ਪਾਣੀ ਦੇ ਨਾਲ ਭਰਿਆ ਹੋਇਆ ਸੀ ਤੇ ਜਦੋਂ ਉਹ ਬੜੀ ਮੁਸ਼ਕਲ ਦੇ ਨਾਲ ਲੰਘ ਕੇ ਸਕੂਲ ਦੇ ਬਿਲਡਿੰਗ ਦੇ ਤੱਕ ਪਹੁੰਚੇ ਤਾਂ ਕਮਰਿਆਂ ਦੇ ਅੰਦਰ ਵੀ ਪਾਣੀ ਭਰਿਆ ਹੋਇਆ ਸੀ, ਜਿਸ ਦੇ ਨਾਲ ਉਹਨਾਂ ਨੂੰ ਕਾਫੀ ਦਿੱਕਤ ਪੇਸ਼ ਆਈ। ਇਸ ਮੌਕੇ ਆਸ-ਪਾਸ ਦੇ ਸਥਾਨਕ ਵਸਨੀਕਾਂ ਵੱਲੋਂ ਸਾਂਝੇ ਤੌਰ ਤੇ ਉਪਰਾਲਾ ਕਰਦਿਆਂ ਸਕੂਲ ਦੇ ਕਮਰਿਆਂ ਤੋਂ ਪਾਣੀ ਬਾਹਰ ਕੱਢਿਆ ਗਿਆ। ਇਸ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਸੜਕ ਤੋਂ ਸਕੂਲ ਦਾ ਗਰਾਊਂਡ ਕਾਫੀ ਨੀਵਾਂ ਹੈ, ਜਿਸ ਦੇ ਚਲਦਿਆਂ ਸਾਰਾ ਪਾਣੀ ਸਕੂਲ ਦੇ ਅੰਦਰ ਦਾਖਲ ਹੋ ਜਾਂਦਾ ਹੈ ਤੇ ਹਰ ਸਾਲ ਇਹ ਸਮੱਸਿਆ ਆਉਂਦੀ ਹੈ। ਇਸ ਦੇ ਨਾਲ ਹੀ ਬਣਿਆ ਨਾਲਾ ਵੀ ਪੂਰੀ ਤਰ੍ਹਾਂ ਸਾਫ਼ ਨਹੀਂ ਕੀਤਾ ਗਿਆ ਹੈ, ਜਿਸ ਕਰਕੇ ਪਾਣੀ ਦੀ ਨਿਕਾਸੀ ਸੰਭਵ ਨਹੀਂ ਹੋ ਪਾ ਰਹੀ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਿੱਥੇ ਇਸ ਨਾਲੇ ਦੀ ਸਫਾਈ ਕਰਵਾਈ ਜਾਵੇ, ਉੱਥੇ ਹੀ ਸਕੂਲ ਦੇ ਗਰਾਊਂਡ ਨੂੰ ਉੱਚਾ ਚੁੱਕਣ ਦੇ ਲਈ ਸਕੂਲ ਨੂੰ ਉਚਿਤ ਗ੍ਰਾਂਟ ਵੀ ਦਿੱਤੀ ਜਾਵੇ, ਜੋ ਆਉਣ ਵਾਲੇ ਸਮੇਂ ਬਰਸਾਤੀ ਪਾਣੀ ਦੇ ਕਾਰਨ ਸਕੂਲ ਦਾ ਕੋਈ ਨੁਕਸਾਨ ਨਾ ਹੋਵੇ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਕੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਮੈਂ ਸਰਕਾਰੀ ਪ੍ਰਾਇਮਰੀ ਸਕੂਲ ਬ੍ਰਹਮਪੁਰ ਲੋਅਰ ਦੀ ਸਕੂਲ ਇੰਚਾਰਜ ਹਾਂ। ਅੱਜ ਜਦੋਂ ਮੈਂ ਸਵੇਰੇ ਹੀ ਸਕੂਲ ਦੇ ਵਿੱਚ ਐਂਟਰ ਕੀਤਾ ਤਾਂ ਬਹੁਤ ਜ਼ਿਆਦਾ ਪਾਣੀ ਇੱਥੇ ਭਰਿਆ ਹੋਇਆ ਸੀਗਾ। ਸਾਡਾ ਸਕੂਲ ਦੇ ਵਿੱਚ ਐਂਟਰ ਕਰਨਾ ਬਿਲਕੁਲ ਹੀ ਮੁਸ਼ਕਲ ਸੀਗਾ। ਅਸੀਂ ਫਿਰ ਨਾਲ ਦੇ ਹਾਲ, ਕਮਿਊਨਿਟੀ ਹਾਲ ਦੇ ਵਿੱਚ ਅਸੀਂ ਨੇ ਕਲਾਸ ਲਗਾਈ। ਉਸ ਤੋਂ ਬਾਅਦ ਜਿਵੇਂ ਹੀ ਫਿਰ ਅਸੀਂ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ, ਪਾਣੀ ਦਾ ਵਹਾਅ ਜਿਹੜਾ ਘੱਟ ਕੀਤਾ, ਇੱਧਰ ਉੱਧਰ ਅਸੀਂ ਰਸਤਾ ਬਣਾਇਆ ਨਿਕਾਸੀ ਦਾ। ਫਿਰ ਅਸੀਂ ਸਕੂਲ 'ਚ ਐਂਟਰ ਕਰਕੇ ਦੇਖਿਆ ਤਾਂ ਅੱਗੇ ਕਮਰੇ 'ਚ ਵੀ ਪਾਣੀ ਬਹੁਤ ਜ਼ਿਆਦਾ ਫੈਲਿਆ ਹੋਇਆ ਸੀਗਾ। ਅਸੀਂ ਬਸ ਇਹੀ ਚਾਹੁੰਦੇ ਹਾਂ ਵੀ ਇਸ ਸਕੂਲ ਦਾ ਜਿਹੜਾ ਉਹ ਸੁਧਾਰ ਹੋਣਾ ਚਾਹੀਦਾ। ਪ੍ਰਸ਼ਾਸਨ ਨੂੰ, ਇਸ ਸਰਕਾਰ ਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਇਸ ਸਕੂਲ ਬਾਰੇ।
ਇਹ ਇਸੇ ਬਰਸਾਤ ਦੇ ਵਿੱਚ ਹੋਇਆ ਕਿ ਅਕਸਰ ਵੀ ਹੁੰਦਾ ਹੈ ਪਹਿਲੇ ਵੀ?
ਨਹੀਂ, ਹਰ ਸਾਲ ਹੁੰਦਾ ਹੈ।
ਹਰ ਸਾਲ ਹੁੰਦੀ ਹੈ ਪ੍ਰੋਬਲਮ।
ਹਾਂਜੀ।
ਹਰ ਸਾਲ ਇਹੀ ਹੈ।
ਐਜੂਕੇਸ਼ਨ ਮਿਨਿਸਟਰ ਹੈ ਤੁਹਾਡੇ ਇਲਾਕੇ ਦੇ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਹਾਂਜੀ, ਅਸੀਂ ਵੈਸੇ ਤਾਂ ਇਹੀ ਬੇਨਤੀ ਕਰਦੇ ਹਾਂ ਉਹਨਾਂ ਨੂੰ, ਉਹ ਹੋਰ ਸਕੂਲਾਂ ਵੱਲ ਵੀ ਬਹੁਤ ਵਧੀਆ ਕਰ ਰਹੇ ਆ ਆਸੇ-ਪਾਸੇ, ਪਰ ਸਾਡੇ ਸਕੂਲ ਵੱਲ ਸਪੈਸ਼ਲ ਧਿਆਨ ਦੇਣ ਦੀ ਜ਼ਰੂਰਤ ਆ। ਉਹ ਸਾਡੇ ਸਕੂਲ ਵੱਲ ਥੋੜ੍ਹਾ ਜਿਹਾ ਧਿਆਨ ਦੇਣ।
ਠੀਕ ਹੈ, ਜਿਹੜਾ
ਹਾਂਜੀ, ਨਮਸਕਾਰ ਜੀ ਸਾਰਿਆਂ ਨੂੰ। ਮੇਰਾ ਨਾਮ ਮਨੀਸ਼ ਸੈਣੀ ਹੈ ਜੀ, ਸਰਕਾਰੀ ਪ੍ਰਾਇਮਰੀ ਸਕੂਲ ਹੈ ਜੀ ਪਿੰਡ ਬ੍ਰਹਮਪੁਰ ਦਾ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਸੰਸਥਾ ਚਲਾਉਂਦੇ ਸਰਵ ਸੇਵਾ, ਤੇ ਮੈਂ ਇੱਧਰੋਂ ਲੰਘਿਆ ਤਾਂ ਮੈਂ ਬੱਚਿਆਂ ਦੀ ਸਮੱਸਿਆ ਦੇਖੀ ਕਿ ਪਾਣੀ ਕੱਢਿਆ ਕਰਦੇ ਬੱਚੇ, ਟੀਚਰ ਵੀ ਸਾਰੇ ਲੱਗੇ ਵੇ। ਤਾਂ ਅਸੀਂ ਆਪਣੇ ਗਰੁੱਪ ਮੈਂਬਰਾਂ ਨੂੰ ਸੱਦਿਆ ਕਿ ਆਓ ਸਾਰੇ ਰਲ ਮਿਲ ਕੇ ਸਕੂਲ ਦਾ ਪਾਣੀ ਕੱਢੀਏ। ਪਰ ਅਸੀਂ ਸਾਰੇ ਗਰੁੱਪ ਦੇ ਮੈਂਬਰ ਇੱਥੇ ਪੁੱਜੇ ਤੇ ਪਾਣੀ ਕੱਢਿਆ ਸਕੂਲ ਦਾ, ਤੇ ਹੁਣ ਥੋੜਾ ਬੱਚਿਆਂ ਨੂੰ ਬੈਠਣ ਜੋਗੀ ਜਗ੍ਹਾ ਮਿਲੀ। ਤੇ ਬਸ ਅਸੀਂ ਸਰਕਾਰ ਅੱਗੇ ਇਹੀ ਅਪੀਲ ਕਰਨਾ ਚਾਹੁੰਦੇ ਕਿ ਇਸ ਸਕੂਲ ਦਾ ਸੁਧਾਰ ਕੀਤਾ ਜਾਵੇ। ਧੰਨਵਾਦ ਜੀ।
ਐਜੂਕੇਸ਼ਨ ਮਿਨਿਸਟਰ ਤੁਹਾਡੇ ਇਲਾਕੇ ਦੇ ਹੈ।
ਬਾਕੀ ਭਾਜੀ ਨੇ ਬੋਲ ਦੇਣਾ।
ਐਜੂਕੇਸ਼ਨ ਮਿਨਿਸਟਰ ਤੁਹਾਡੇ ਇਲਾਕੇ ਦੇ ਹੈ, ਕੀ ਕਹਿਣਾ ਚਾਹੋਗੇ? ਉਹ ਬਹੁਤ ਵਧੀਆ ਕੰਮ ਕਰ ਰਹੇ ਆ ਇਸ ਫੀਲਡ ਦੇ ਵਿੱਚ। ਇਸ ਸਕੂਲ ਦੇ ਵੱਲ ਉਹਨਾਂ ਦਾ ਕਿਆ ਧਿਆਨ ਨਹੀਂ ਗਿਆ? ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਬਹੁਤ ਵਧੀਆ ਕੰਮ ਕਰਿਆ ਕਰਦੇ ਹਰਜੋਤ ਬੈਂਸ ਜੀ, ਸਿੱਖਿਆ ਮੰਤਰੀ ਹੈ ਸਾਡੇ ਪੰਜਾਬ ਦੇ, ਤੇ ਇਸ ਸਕੂਲ ਵੱਲ
ਤੁਸੀਂ ਉਹਨਾਂ ਤੱਕ ਕਦੀ ਗੱਲ ਨਹੀਂ ਪਹੁੰਚਾਈ ਇਹ ਸਮੱਸਿਆ ਦੀ ਸਕੂਲ ਦੀ?
ਸ਼ਾਇਦ ਇਸ ਸਮੱਸਿਆ ਦੀ ਪਹਿਲਾਂ ਉਹਨਾਂ ਤੱਕ ਗੱਲ ਪੁੱਜੀ ਨਹੀਂ ਹੈ, ਜਾਂ ਉਹਨੇ ਗ੍ਰਾਂਟ ਵੀ ਭੇਜੀ ਹੈ ਪਹਿਲਾਂ, ਜਾਂ ਫਿਰ ਕੁਝ ਵੀ ਇੱਦਾਂ ਦਾ, ਸਾਨੂੰ ਇਸ ਬਾਰੇ ਜਾਣਕਾਰੀ ਨਹੀਂ ਹੈਗੀ। ਤੇ ਹੁਣ ਅਸੀਂ ਉਹਨਾਂ ਨੂੰ ਖਾਸ ਧਿਆਨ ਦਿਵਾਉਣਾ ਚਾਹੁੰਦੇ ਇਸ ਸਕੂਲ ਵੱਲ ਕਿ ਇਸ ਸਕੂਲ ਦਾ ਸੁਧਾਰ ਕੀਤਾ ਜਾਵੇ। ਇੱਥੇ 50 ਬੱਚੇ ਹੈਗੇ ਆ ਟੋਟਲ, ਤੇ ਅੱਧੇ ਬੱਚੇ ਅੱਜ ਆਏ ਵੇ ਤੇ ਬਾਕੀ ਅੱਧੇ ਪਾਣੀ ਦੇਖ ਕੇ ਹੀ ਮੁੜ ਗਏ ਜੀ। ਬਾਕੀ ਬਾਤ।
ਦੱਸਿਓ ਆਪਣਾ ਨਾਮ ਤੇ ਸਮੱਸਿਆ।
ਮੇਰਾ ਨਾਮ ਸ਼ਿਵ ਕਪਿਲ ਹੈ ਜੀ, ਪਿੰਡ ਬ੍ਰਹਮਪੁਰ ਤੋਂ ਹਾਂ। ਸਾਨੂੰ ਪਹਿਲਾਂ ਤਾਂ ਧੰਨਵਾਦ ਤੁਹਾਡਾ ਪ੍ਰੈਸ ਦਾ ਤੇ ਮੈਡਮ ਦਾ ਧੰਨਵਾਦ, ਜਿਹਨਾਂ ਸਾਨੂੰ ਫੋਨ ਕਰਕੇ ਬੁਲਾਇਆ ਸਮੱਸਿਆ ਦਾ ਹੱਲ ਕਰਨ ਵਾਸਤੇ। ਪਾਣੀ ਉੱਪਰ ਤੋਂ ਵੀ ਆ ਰਿਹਾ ਪਾਣੀ, ਸਾਰਾ ਪਾਣੀ ਉਹ ਗੰਦੇ ਨਾਲੇ ਦਾ ਪਾਣੀ ਅੰਦਰ ਸਕੂਲ ਚ ਐਂਟਰ ਕੀਤਾ ਹੈ। ਪਾਣੀ ਬਲੌਕ ਹੋਇਆ ਵਾ, ਉਹ ਨਾਲੇ ਦਾ ਸਾਫ ਸਫਾਈ ਨਹੀਂ ਹੋ ਰਹੀ। ਨਰੇਗਾ ਕੰਮ ਕਰ ਰਹੀ ਹੈ, ਪਰ ਕੰਮ ਨਰੇਗਾ ਦਾ ਗਾ, ਉਹ ਨਾਲਾ ਸਾਫ਼ ਹੋਣਾ ਚਾਹੀਦਾ। ਤੇ ਹਰਜੋਤ ਬੈਂਸ ਜੀ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਹਰ ਸਾਲ ਸਾਡੇ ਸਕੂਲ 'ਚ ਪ੍ਰੋਬਲਮ ਆਉਂਦੀ ਹੈ, ਪਰ ਇਹ ਪ੍ਰੋਬਲਮ ਦਾ ਹੱਲ ਕੀਤਾ ਜਾਵੇ, ਇਹਦਾ ਬੈਲੈਂਸ ਇੱਕਦਮ ਬਰਾਬਰ ਕਰਕੇ ਪਾਣੀ ਨੂੰ ਨਿਕਾਸੀ ਬਾਹਰ ਕੀਤੀ ਜਾਵੇ।
ਜੇ ਨਾਲੇ ਦੀ ਸਮੱਸਿਆ ਹੋ ਜਾਵੇ, ਫਿਰ ਇੱਧਰ ਪਾਣੀ ਆਣਾ ਬੰਦ ਹੋ ਜਾਊਗਾ?
ਬਿਲਕੁਲ ਬੰਦ ਹੋ ਜਾਊਗਾ, ਪਾਣੀ ਨਹੀਂ ਆਊਗਾ ਇੱਧਰ, ਪਾਣੀ ਨਹੀਂ ਖੜਾ ਹੋਊਗਾ ਇੱਥੇ, ਪਰ ਥੋੜਾ ਪਾਣੀ ਆਊਗਾ, ਜਿੰਨੀ ਕੁ ਵਰਖਾ ਪੈਂਦੀ ਉਨਾ ਹੀ।
ਸਮੱਸਿਆ ਨੂੰ ਲੈ ਕੇ ਤੁਸੀਂ ਸਰਪੰਚ ਸਾਹਿਬ ਨੂੰ ਨਹੀਂ ਮਿਲੇ?
ਸਰਪੰਚ ਸਾਹਿਬ ਨਾਲ ਗੱਲ ਨਹੀਂ ਅਸੀਂ ਕੀਤੀ। ਉਹ ਹੁਣ ਸਰਪੰਚ ਸਾਹਿਬ ਦਾ ਉਹ ਕਹਿੰਦੇ ਸਾਡੀ ਉਹ ਕੈਂਸਲ ਹੋ ਗਈ, ਮੋਹਰ ਵੀ ਕੈਂਸਲ ਹੋ ਗਈ ਵੀ, ਹੁਣ ਪੰਚਾਇਤਾਂ ਰੱਦ ਹੋ ਗਈਆਂ ਵਾ ਹੁਣ।
ਹਾਂਜੀ ਸਰ, ਨਾਮ ਦੱਸਿਓ ਆਪਣਾ।
ਮੈਂ ਚਰਨਦਾਸ, ਰਿਟਾਇਰਡ CST। ਜਦੋਂ ਮੈਨੂੰ ਸਕੂਲ ਇੰਚਾਰਜ ਦਾ ਫੋਨ ਆਇਆ ਕਿ ਸਾਡੇ ਸਕੂਲ ਦੇ ਕਮਰਿਆਂ ਵਿੱਚ ਬਹੁਤ ਜ਼ਿਆਦਾ ਪਾਣੀ ਭਰ ਗਿਆ ਹੈ, ਮੈਂ ਉਦੋਂ ਹੀ ਇੱਕਦਮ ਸਕੂਲ ਦੇ ਵਿੱਚ ਪਹੁੰਚਿਆ, ਪਰ ਮੈਂ ਗੋਡਾ ਗੋਡਾ ਪਾਣੀ ਲੰਘ ਕੇ ਸਕੂਲ ਦੇ ਵਿੱਚ ਐਂਟਰ ਕੀਤਾ ਤਾਂ ਸਕੂਲ ਦੇ ਕਮਰਿਆਂ ਦੇ ਵਿੱਚ ਗੋਡਾ ਗੋਡਾ ਪਾਣੀ ਸੀ ਤੇ ਸਕੂਲ ਦਾ ਜਿਹੜਾ ਸਮਾਨ ਸੀਗਾ ਬਰਬਾਦ ਹੋ ਰਿਹਾ ਸੀਗਾ। ਅਸੀਂ ਸਾਰੇ ਰਲ ਕੇ ਸਕੂਲ ਦੇ ਕਮਰੇ ਚੋਂ ਪਾਣੀ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਇਹ ਪਾਣੀ ਸਕੂਲ ਦੇ ਵਿੱਚ ਐਂਟਰ ਹੋਣ ਦਾ ਮੇਨ ਕਾਰਨ ਇਹੋ ਹੀ ਹੈ ਕਿ ਬਾਹਰਲੇ ਪਾਸੇ ਜਿਹੜਾ ਪਾਣੀ, ਗੰਦੇ ਨਾਲੇ ਦਾ ਪਾਣੀ ਚੱਲ ਰਿਹਾ ਹੈ, ਉਹ ਨਾਲਾ ਬਲੋਕ ਹੋਣ ਕਰਕੇ ਸਾਰਾ ਪਾਣੀ ਜਿਹੜਾ ਨਾਲੇ ਦਾ ਹੈ ਸਕੂਲ ਦੇ ਗਰਾਊਂਡ ਦੇ ਵਿੱਚ ਆਉਣ ਕਰਕੇ ਤੇ ਸਾਰਾ ਪਾਣੀ ਬਲੋਕ ਹੋ ਗਿਆ ਗਰਾਊਂਡ ਦੇ ਵਿੱਚ, ਗਰਾਊਂਡ ਦਾ ਪਾਣੀ ਜਿਹੜਾ ਕਮਰਿਆਂ ਵਿੱਚ ਆ ਗਿਆ। ਇਸ ਕਰਕੇ ਸਕੂਲ ਦੀ ਬਹੁਤ ਜ਼ਿਆਦਾ ਬੱਚਿਆਂ ਨੂੰ ਤੰਗੀ ਹੈ, ਸਕੂਲ ਸਟਾਫ ਨੂੰ ਤੰਗੀ ਹੈ ਤੇ ਸਕੂਲ ਦਾ ਸਮਾਨ ਜਿਹੜਾ ਬਰਬਾਦ ਹੋ ਰਿਹਾ। ਅਸੀਂ ਪਿੰਡ ਵਾਸੀ ਸਰਕਾਰ ਤੋਂ ਇਹੋ ਮੰਗ ਕਰਦੇ ਹਾਂ ਕਿ ਕੋਈ ਵਿਸ਼ੇਸ਼ ਗ੍ਰਾਂਟ ਸਕੂਲ ਨੂੰ ਭੇਜੀ ਜਾਵੇ ਤਾਂ ਜੋ ਇਸ ਗੰਦੇ ਪਾਣੀ ਦਾ ਨਿਕਾਲ ਦਾ ਜਿਹੜਾ ਪ੍ਰਬੰਧ ਕੀਤਾ ਜਾ ਸਕੇ।
ਆਪਣਾ ਨਾਮ ਦੱਸਿਓ ਤੇ ਕਿਆ ਸਮੱਸਿਆ ਆ ਰਹੀ, ਤੁਹਾਡਾ ਸਕੂਲ ਹੈ ਇੱਥੇ ਬ੍ਰਹਮਪੁਰ ਦੇ ਵਿੱਚ।
ਮੈਂ ਸਰਪੰਚ
ਇੱਥੇ ਆ ਬਰਸਾਤ ਦੇ ਵਿੱਚ ਜਿਹੜਾ ਪਾਣੀ ਭਰ ਜਾਂਦਾ ਹੈ ਜ਼ਿਆਦਾ, ਕਿਉਂ ਭਰਦਾ ਹੈ ਪਾਣੀ ਤੇ ਕਿਆ ਸਮੱਸਿਆ ਇੱਥੇ?
ਮੈਂ ਸਰਪੰਚ ਬ੍ਰਿਜਮੋਹਨ ਬ੍ਰਹਮਪੁਰ। ਗੱਲ ਇਹ ਹੈ, ਇਹ ਜਿਹੜਾ ਗਰਾਊਂਡ ਹੈ ਸਕੂਲ ਦਾ, ਸੜਕ ਨਾਲ ਤੋਂ ਘੱਟੋ ਘੱਟ 5 ਫੁੱਟ ਨੀਵਾਂ ਹੈ। ਜਿੰਨਾ ਸੜਕ ਦਾ ਪਾਣੀ ਉੱਪਰ ਦੇ ਲੈ ਕੇ, ਰੇਲਵੇ ਤੋਂ ਲੈ ਕੇ ਇੱਥੇ ਤੱਕ ਆਉਂਦਾ, ਉਹ ਸਾਰਾ ਪਾਣੀ ਜਿਹੜਾ ਹੈ ਬਰਸਾਤ ਦਾ ਗਰਾਊਂਡ ਦੇ ਵਿੱਚ ਪਲਟ ਜਾਂਦਾ। ਅੱਗੇ ਗਰਾਊਂਡ ਜਿਹੜਾ ਸਾਡਾ ਇਹ ਖੁੱਲ੍ਹਾ ਹੁੰਦਾ ਤਾ, ਆਲੇ ਦੁਆਲੇ ਬਿਲਡਿੰਗਾਂ ਨਹੀਂ ਹੁੰਦੀਆਂ ਤੀਆਂ, ਪਾਣੀ ਜਿਹੜਾ ਖੇਤਾਂ ਦੇ ਵਿੱਚ ਨਿਕਲ ਜਾਂਦਾ ਤਾ। ਦੂਜੀ ਗੱਲ ਹੈ, ਇਹ ਨਾਲਾ ਜਿਹੜਾ ਬਣਾਇਆ ਹੈ, ਨਾਲੇ ਦੀ ਸਫਾਈ ਨਹੀਂ ਹੋਈ। ਨਾਲੇ ਦੀ ਸਫਾਈ ਕਰਾਣੀ ਬਹੁਤ ਜ਼ਰੂਰੀ ਹੈ। ਅਗਰ ਨਾਲੇ ਦੀ ਸਫਾਈ ਹੋ ਜਾਵੇ ਤਾਂ ਵੀ ਜਿਹੜਾ ਇਹਦਾ ਪਾਣੀ ਜਿਹੜਾ ਹੈ, ਇਹਦੇ ਵਿੱਚ ਨਾ ਆਵੇ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇਸ ਗਰਾਊਂਡ ਨੂੰ, ਸਕੂਲ ਨੂੰ ਭਰਤ ਵਾਲਾ ਉੱਚਾ ਕਰਾਇਆ ਜਾਵੇ ਤੇ ਇਸ ਨਾਲੇ ਦੀ ਸਫਾਈ ਦਾ ਇੰਤਜ਼ਾਮ ਕੀਤਾ ਜਾਵੇ, ਤਾਂ ਕਿ ਜਿਹੜਾ ਪਾਣੀ ਸਕੂਲ ਦੇ ਵਿੱਚ ਨਾ ਵੜ ਸਕੇ, ਬੱਚੇ ਜਿਹੜੇ ਬਿਨਾਂ ਖੌਫ ਤੋਂ, ਬਿਨਾਂ ਡਰ ਤੋਂ ਸਕੂਲ ਦੇ ਵਿੱਚ ਆ ਜਾ ਸਕਣ, ਕਿਸੇ ਜੀਵ ਜੰਤੂ ਦਾ ਬੱਚਿਆਂ ਨੂੰ ਡਰ ਨਾ ਹੋਵੇ। ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ।
ਬਹੁਤ ਵਧੀਆ।